aam aadmi party ਵੱਲੋਂ ਮੁੱਖ ਮੰਤਰੀ bhagwant mann ਨੇ ਤੇ ਇੱਧਰ ਕਾਂਗਰਸ ਦੀ ਰੈਲੀ 'ਚ mallikarjun kharge ਨੇ ਤੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ, ਇਹਨਾਂ ਸਾਰੇ ਲੀਡਰਾਂ ਨੇ ਆਪਦੇ ਆਪਦੇ ਸਟੈਂਡ ਸਪਸ਼ਟ ਕਰ ਦਿੱਤੇ ਆ ਕਿਸਾਨਾਂ ਨੂੰ ਲੈ ਕੇ। ਉਧਰ ਮੁੱਖ ਮੰਤਰੀ ਦਾ ਬਿਆਨ ਵੀ ਅੱਜ ਚਰਚਾ ਦਾ ਵਿਸ਼ਾ ਬਣਿਆ ਪਿਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਪਿਛਲੀ ਵਾਰ 15 ਮਹੀਨੇ ਦਾ ਕਿਸਾਨੀ ਅੰਦੋਲਨ ਚੱਲਿਆ ਸੀ ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹਨੇ ਕਿਸਾਨਾਂ ਨੂੰ ਰੋਕਿਆ, ਉਹ ਕਹਿੰਦੇ ਕਿ ਤੁਹਾਡੇ ਨਾਲ ਆ। ਉਹ ਸਭ ਤੋਂ ਵੱਡੀ ਸਰਕਾਰ ਦੀ ਇੱਕ ਬਹੁਤ ਵੱਡੀ ਉਸ ਸਮੇਂ ਪ੍ਰਾਪਤੀ। ਵੱਖਰੀ ਗੱਲ ਹੈ ਕਿ ਉਹਨਾਂ ਨੂੰ ਬਾਅਦ ਚ ਮੁੱਖ ਮੰਤਰੀ ਦੀ ਕੁਰਸੀ ਖੋਹ ਲਈ ਤੇ ਸਰਕਾਰ ਵੀ ਨਹੀਂ ਬਣੀ ਕਾਂਗਰਸੀਆਂ ਦੀ, ਜਿਨ੍ਹਾਂ ਨੇ ਰਲ ਮਿਲ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਕੁਰਸੀ ਖੋਹੀ ਸੀ। ਹੁਣ ਸਵਾਲ ਹੈ ਕਿ ਹੁਣ bhagwant mann ਸਾਹਿਬ ਕਿਸਾਨਾਂ ਦੇ ਨਾਲ ਹੈ, ਕਿਉਂਕਿ ਪੰਜਾਬ ਦਾ ਕਿਸਾਨ ਹੈ, ਕੀ ਇਹ ਹੱਲਾਸ਼ੇਰੀ ਦੇ ਰਹੇ ਵੀ ਜਾਓ, ਕਿਉਂਕਿ ਸੂਬਾ ਸਰਕਾਰ ਦੇ ਹੱਥ ਵੱਸ ਤੇ ਕੁਝ ਵੀ ਨਹੀਂ ਹੈ, ਮੰਗਾਂ ਤੇ ਸੈਂਟਰ ਸਰਕਾਰ ਨੇ ਮੰਨਣੀਆਂ ਨੇ। ਤੇ bhagwant mann ਸਾਹਿਬ ਕਿਸ ਨੀਤੀ ਦੇ ਨਾਲ ਕੰਮ ਕਰਨਗੇ ਵੀ ਕੀ ਕਿਸਾਨਾਂ ਨੂੰ ਕੋਈ ਰੋਕ ਟੋਕ ਤਾਂ ਨਹੀਂ ਹੈਗੀ ਸੂਬਾ ਸਰਕਾਰ ਵੱਲੋਂ? ਉਹ ਆਪਣੇ ਆਪ 'ਚ ਇੱਕ ਗੱਲ ਵੇਖਣ ਵਾਲੀ ਹੋਊਗੀ ਕਿ bhagwant mann ਸਾਹਿਬ ਦੀ ਨੀਤੀ ਕੀ ਰਹਿਣ ਵਾਲੀ ਆ। ਦੂਜਾ, ਜਿਹੜੇ ਖੜਗੇ ਸਾਹਿਬ ਨੇ ਜਿਹੜਾ ਉਹਨਾਂ ਨੇ ਅੱਜ ਰੈਲੀ 'ਚ ਕਹਿ ਦਿੱਤਾ ਕਿ ਅਸੀਂ ਦੇਸ਼ ਦੇ ਕਿਸਾਨ ਦੇ ਨਾਲ ਆ, ਉਹਨਾਂ ਨੂੰ ਪਤਾ ਕਿ ਇਸ ਟਾਈਮ ਵੋਟਾਂ ਦੇ ਟਾਈਮ ਨੇ, ਲੋਕ ਸਭਾ ਔਰ ਕਾਂਗਰਸ ਦੀ ਸਥਿਤੀ ਪਹਿਲਾਂ ਹੀ ਇੰਨੀ ਜ਼ਿਆਦਾ ਮਾੜੀ ਆ, ਤੇ ਜੇ ਇਸ ਸਥਿਤੀ ਦੇ ਵਿੱਚ ਉਹਨਾਂ ਨੂੰ ਮਰਦੀ ਨੂੰ ਅੱਕ ਚੱਬਣਾ ਪੈਣਾ ਕਾਂਗਰਸ ਪਾਰਟੀ ਨੂੰ, ਕਿਉਂਕਿ ਪਾਲਿਸੀਆਂ ਵੈਸੇ ਬੀਜੇਪੀ ਔਰ ਕਾਂਗਰਸ ਦੀਆਂ ਸੇਮ ਸੇਮ ਹੀ ਆ, ਪਰ ਹੁਣ ਇਹ ਹੈ ਕਿ ਚਲੋ ਇਲੈਕਸ਼ਨ ਆਇਆ ਤੇ ਆਪਾਂ ਕਿਸਾਨਾਂ ਦੇ ਨਾਲ ਸਮਰਥਨ ਕਰਦੇ ਹੈਗੇ ਔਰ ਕਰਨੀ ਵੀ ਪੈਣੀ ਹੈ। ਹੁਣ ਤਾਂ ਮੁਸੀਬਤ ਬੀਜੇਪੀ ਹੈ, ਉਹਨਾਂ ਨੇ ਕਿਵੇਂ ਦੇਖਣੀ? ਔਰ ਬੀਜੇਪੀ ਵੀ ਲੱਗਦਾ ਕਿ ਪੰਜਾਬ ਨੂੰ ਜ਼ਿਆਦਾ ਸੀਰੀਅਸ ਨਹੀਂ ਲੈਂਦੀ ਹੈਗੀ। ਉਹਨਾਂ ਪਤਾ ਕਿ ਸਾਡੀਆਂ ਹੀ 13 ਚੋਂ ਮਸਾਂ 3 ਲੜਦੇ ਨੇ, ਐਤਕੀਂ 5 ਲੜ ਲੈਣਗੇ ਅਕਾਲੀ ਜੇ ਮੰਨ ਗਏ ਤੇ ਠੀਕ ਆ, ਸਾਡੀਆਂ ਤੇ ਆਉਣੀਆਂ 1 ਜਾਂ 2 ਹੀ ਆ। ਪੰਜਾਬ ਨੂੰ ਤੇ ਨਾ ਕਾਂਗਰਸ ਪਾਰਟੀ ਨੇ ਨਾ ਬੀਜੇਪੀ ਨੇ ਕਦੀ ਤਵੱਕੋ ਦਿੱਤੀ ਨਹੀਂ ਹੈਗੀ। ਹੁਣ ਸਵਾਲ ਹੈ ਕਿ ਦੋਨਾਂ ਦੀਆਂ ਸਟੇਟਮੈਂਟ ਆ ਗਿਆ। ਹੁਣ bhagwant mann ਸਾਹਿਬ ਕੀ ਕਹਿ ਰਹੇ ਨੇ? ਕਹਿ ਰਹੇ ਕਿ ਸੈਂਟਰ ਭੱਜ ਗਿਆ ਹੈਗਾ ਇਸ ਮਸਲੇ 'ਚ। ਕਹਿੰਦੇ ਮੈਂ ਤੇ ਮਿਨਿਸਟਰ ਵੀ 3 ਇੱਥੇ ਬੁਲਾ ਲਏ ਸੀ, ਚੰਡੀਗੜ੍ਹ ਮੀਟਿੰਗ ਵੀ ਕਰਵਾਤੀ, ਅੱਜ ਤੱਕ ਪੂਰੀ ਨਹੀਂ। ਹੁਣ 12 ਤਰੀਕ ਆ ਭਲਕੇ ਆ, ਜੇ ਭਲਕੇ 5 ਵਜੇ ਤੱਕ ਨਿਬੇੜਾ ਹੋ ਗਿਆ, ਜੇ ਸੈਂਟਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਪ੍ਰਵਾਨ ਕਰ ਲਈਆਂ ਠੀਕ ਹੈ, ਨਹੀਂ ਤਾਂ ਕਿਸਾਨ ਤੇ ਚਲਾ ਹੀ ਜਾਊਗਾ। ਤੇ ਜੇ ਪੰਜਾਬ 'ਚ ਕਿਸਾਨ ਰੁਕ ਗਿਆ ਤੇ ਪੰਜਾਬ ਸਰਕਾਰ ਵਾਸਤੇ ਮੁਸੀਬਤ ਵੱਡੀ ਹੋ ਜਾਏਗੀ, ਤੇ ਹਰਿਆਣਾ ਸਰਕਾਰ ਨੇ ਰੋਕ ਲਿਆ ਤੇ ਹਰਿਆਣੇ ਵਾਸਤੇ ਮੁਸੀਬਤ ਹੋਏਗੀ। ਪਰ ਹੁਣ ਇਹ ਸਭ ਤੋਂ ਵੱਡਾ ਇਹਨਾਂ ਅੱਜ ਦੀ ਜਿਹੜੀ ਕਾਂਗਰਸ ਪਾਰਟੀ ਔਰ aam aadmi party ਦੀਆਂ ਜਿਹੜੀਆਂ ਰੈਲੀਆਂ ਹੋਈਆਂ, ਉਸ ਰੈਲੀਆਂ ਦੇ ਵਿੱਚੋਂ ਇੱਕ ਗੱਲ ਜਿਹੜੀ ਨਿਕਲ ਕੇ ਬਾਹਰ ਆਈ ਹੈ, ਜਿਵੇਂ ਨਵਜੋਤ ਸਿੰਘ ਸਿੱਧੂ ਜਾਂ ਹੋਰ ਬਹੁਤ ਸਾਰੇ ਬੁੱਧੀਜੀਵੀ ਪੋਲੀਟੀਸ਼ੀਅਨਾਂ ਚੋਂ ਤੇ ਨਵਜੋਤ ਸਿੰਘ ਸਿੱਧੂ ਨੇ ਸਭ ਤੋਂ ਪਹਿਲਾਂ ਕਿਹਾ ਕਿ ਸਰਹੱਦ ਵਪਾਰ ਖੁੱਲ੍ਹਣਾ ਚਾਹੀਦਾ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਉਹਨਾਂ ਕਹਿਣਾ ਸ਼ੁਰੂ ਕਰ ਦਿੱਤਾ। ਫਿਰ ਹੁਣ ਹਰਸਿਮਰਤ ਕੌਰ ਬਾਦਲ ਨੇ ਵੀ ਪਾਰਲੀਮੈਂਟ ਦੇ ਵਿੱਚ ਬੋਲਿਆ। ਅੱਜ ਜਿਹੜੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹ ਵੀ ਕਹਿ ਰਹੇ ਨੇ ਕਿ ਜੇ ਸੈਂਟਰ ਦੇ ਵਿੱਚ ਆਪਣੀ ਸਰਕਾਰ ਬਣ ਗਈ, ਮਤਲਬ ਕਾਂਗਰਸ ਪਾਰਟੀ ਦੀ ਸਰਕਾਰ ਬਣ ਗਈ, ਤੇ ਵਾਹਗਾ ਖੁੱਲ੍ਹਣਾ ਚਾਹੀਦਾ। ਦੇਖੋ, ਪੰਜਾਬ ਤਾਂ ਬਚਦਾ ਜੇ ਵਾਹਗਾ ਖੁੱਲ੍ਹੇ। ਸਰਹੱਦ ਤੋੜ ਦੇਣੀਆਂ ਚਾਹੀਦੀਆਂ ਸਰਹੱਦਾਂ। ਵਪਾਰ ਆਪਣੇ ਥਾਵਾਂ ਤੇ ਉਹ ਜਿਹੜੀਆਂ ਪਾਕਿਸਤਾਨ ਦੇ ਨਾਲ ਤੇ ਭਾਰਤ ਦੀਆਂ ਚੱਲਦੀਆਂ ਉਹ ਆਪਣੇ ਥਾਂ ਗਿਆ। ਦੁਨੀਆ ਭਰ ਦੇ ਵਿੱਚ ਕਿਸੇ ਵੀ ਜਿਹੜੇ ਦੇਸ਼ ਨੇ, ਚਾਹੇ ਉਹਨਾਂ ਦੀਆਂ ਵਿਚਕਾਰ ਦੁਸ਼ਮਣੀਆਂ ਨੇ, ਵਪਾਰ ਨਹੀਂ ਰੁਕਿਆ ਹੈਗਾ। ਤੇ ਉਹਨਾਂ 'ਚ ਦੇਖੋ ਜੇ ਸੈਂਟਰ 'ਚ ਸਰਕਾਰ ਬਣਦੀ ਕਿ ਨਹੀਂ ਬਣਦੀ, ਪਰ ਕਾਂਗਰਸ ਪਾਰਟੀ ਨੂੰ ਵੀ ਕਹਿਣਾ ਪੈ ਰਿਹਾ ਹੈਗਾ ਕਿ ਜਿਹੜਾ ਵਪਾਰ ਖੁੱਲ ਜਾਂਦਾ ਹੈਗਾ ਉਹ ਸਭ ਤੋਂ ਵੱਡੀ ਗੱਲ ਹੈ। ਤੇ ਮੈਨੂੰ ਲੱਗਦਾ ਕਿ ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਗੱਲ ਹੀ ਇਸ 'ਤੇ ਫੋਕਸ ਕਰਨਾ ਚਾਹੀਦਾ ਹੈਗਾ। ਜੇ ਵਪਾਰ ਖੁੱਲ ਜੇ ਨਾ ਤੇ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਫਿਰ ਨਾ ਦਿੱਲੀ ਵੱਲ ਦੇਖਣ ਦੀ ਲੋੜ ਨਹੀਂ ਆ, ਸਾਨੂੰ ਉੱਥੇ 15-15 ਮਹੀਨੇ ਨਾ ਧਰਨੇ ਦੇਣ ਦੀ ਲੋੜ ਨਹੀਂ ਆ, ਸਾਨੂੰ 750 ਕਿਸਾਨ ਮਰਵਾਉਣ ਦੀ ਲੋੜ ਨਹੀਂ ਪੈਣੀ, ਪੁਲਿਸ ਦੀਆਂ ਡਾਂਗਾਂ ਤੇ ਲਾਠੀ ਚਾਰਜ, ਪਾਣੀ ਦੀਆਂ ਬੁਛਾੜਾਂ ਸਹਿਣ ਦੀ ਲੋੜ ਨਹੀਂ ਪੈਣੀ ਹੈਗੀ। ਫਿਰ ਸਾਡਾ ਆਲੂ ਪਾਕਿਸਤਾਨ ਜਾਊਗਾ, ਸਾਡੇ ਚੌਲ ਪਾਕਿਸਤਾਨ ਜਾਣਗੇ, ਸਾਡਾ ਘਿਓ ਪਾਕਿਸਤਾਨ ਜਾਊਗਾ, ਸਾਡੇ ਟਮਾਟਰ, ਮਟਰ, ਸਾਡੀ ਕਣਕ ਉੱਥੇ ਜਾਏਗੀ। ਜਿਹੜਾ ਪਾਕਿਸਤਾਨ ਦੇ ਵਿੱਚ ਅੱਜ ਘੱਟੋ ਘੱਟ 1000 ਰੁਪਏ ਕਿਲੋ ਆਟਾ ਹੋਇਆ ਪਿਆ, ਤੇ ਇਹੋ ਪੰਜਾਬ ਦੀ ਕਣਕ ਉੱਥੇ ਜਾਇਆ ਕਰੂਗੀ। ਇਹ ਫਿਰ ਸਾਨੂੰ ਦਿੱਲੀ ਦੀ ਲੋੜ ਨਹੀਂ ਪੈਣੀ, ਚਾਹੇ ਦਿੱਲੀ ਦੇ ਵਿੱਚ ਫਿਰ ਮੋਦੀ ਸਾਹਿਬ ਰਾਜ ਕਰੇ ਜਾਂ ਕੋਈ ਹੋਰ ਰਾਜ ਕਰੇ। ਪ੍ਰੋਬਲਮ ਇਹ ਹੈ ਕਿ ਜਿਹੜੀ ਦਿੱਲੀ ਲੌਬੀ ਬੈਠੀ ਆ ਨਾ ਸਾਰੀ ਦੀ ਸਾਰੀ, ਜਾਂ ਜਿਹੜੀ ਉੱਥੇ ਐਸਟੈਬਲਿਸ਼ਮੈਂਟ ਬੈਠੀ ਹੈਗੀ ਆ ਕਿਸੇ ਵੀ ਟਾਈਮ ਦੀ, ਪਿਛਲਾ ਤੁਸੀਂ 47 ਤੋਂ ਲੈ ਕੇ ਹੁਣ ਤੱਕ ਉਹਨਾਂ ਕਦੀ ਵੀ ਪੰਜਾਬ ਦੀ ਖੈਰ ਨਹੀਂ ਮੰਗੀ। ਪੰਜਾਬ ਨੂੰ ਹਮੇਸ਼ਾ ਵਿਰੋਧ ਦੀਆਂ ਨਜ਼ਰਾਂ ਦੇ ਨਾਲ ਦੇਖਿਆ ਹੈਗਾ। ਉਹ ਜਿਹੜੀ ਲੌਬੀ ਬੈਠੀ ਉਹ ਕਦੀ ਵੀ ਨਹੀਂ ਚਾਹੁੰਦੀ ਹੈਗੀ ਕਿ ਪੰਜਾਬ ਅੱਗੇ ਵਧੇ ਫੁੱਲੇ, ਕਿਉਂਕਿ ਸੈਂਟਰ ਤੋਂ ਬਗੈਰ ਸਟੇਟ ਅੱਗੇ ਨਹੀਂ ਵੱਧ ਸਕਦੇ ਹੈਗੇ। ਪਰ ਉਹ ਸਾਨੂੰ ਹਮੇਸ਼ਾ ਉਹਨਾਂ ਨੇ ਨੱਪਿਆ ਦੱਬਿਆ ਹੈਗਾ ਕਿਸੇ ਕਿਸੇ ਤਰੀਕੇ ਦੇ ਨਾਲ, ਵੱਖ-ਵੱਖ ਤਰੀਕੇ। ਗੱਲ ਜਦੋਂ ਫੈਡਰਲ ਢਾਂਚੇ ਦੀ ਹੁੰਦੀ ਆ ਤੇ ਵੱਖਵਾਦੀ ਕਹਿਣ ਲੱਗ ਪੈਂਦੇ ਨੇ, ਜਦੋਂ ਆਪਣੀਆਂ ਮੰਗਾਂ ਮੰਨਦੇ ਨੇ ਫਿਰ ਅੱਤਵਾਦੀ ਕਹਿਣ ਲੱਗ ਪੈਂਦੇ ਨੇ। ਇਹ ਜਿਹੜਾ ਮਸਲਾ ਹੈਗਾ ਨਾ ਸੈਂਟਰ ਦਾ, ਸੈਂਟਰ ਦੀ ਸਭ ਤੋਂ ਵੱਡੀ ਮੁਸੀਬਤ ਇਹ ਆ ਕਿ ਪੰਜਾਬ ਨੂੰ ਕਦੇ ਨਾਲ ਲੈ ਕੇ ਚੱਲੇ ਹੀ ਨਹੀਂ ਆ।
ਜੀ।